ਹਾਂਜੀ, pure cambric cotton all over ਪੰਜ ਮੀਟਰ ਇਹ ਸੂਟ ਰਹੇਗਾ। ਸੌ ਪਰਸੈਂਟ ਕਾਟਨ ਰਹੇਗੀ। ਘੇਰੇ ਤੇ ਐਮਬ੍ਰੋਇਡਰੀ ਕੱਟ ਵਰਕ ਹੋਇਆ, ਨਾਲ ਦੁਪੱਟਾ ਮਸਲੀਨ ਦਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਪੰਜਾਹ, ਸ਼ਿਪਿੰਗ ਫ੍ਰੀ ਹੈ ਪੰਜਾਬ ਵਿੱਚ। ਨੈਕਸਟ ਸਾਊਥ ਕਾਟਨ ਢਾਈ ਮੀਟਰ ਸ਼ਰਟ, ਐਮਬ੍ਰੋਇਡਰੀ ਵਾਲੀ ਬਾਟਮ ਰਹੇਗੀ, ਮਲਟੀ ਕਲਰ ਦੁਪੱਟਾ ਰਹੇਗਾ ਖਾਦੀ ਕਾਟਨ, ਪੰਜ ਸੌ ਨੜਿੰਨਵੇਂ, free shipping in Punjab। Next ਢਾਈ ਮੀਟਰ ਸ਼ਰਟ ਰਹੇਗੀ, ਡਿਜੀਟਲ ਪ੍ਰਿੰਟ, ਬਾਟਮ ਇਸ ਤਰ੍ਹਾਂ ਮਸਲੀਨ ਕਾਟਨ ਫੈਂਸੀ ਵਰਕ ਵਾਲੀ, ਦੁਪੱਟਾ ਮਸਲੀਨ ਕਾਟਨ ਸਵਾ ਦੋ metre, tie and dye four side lace ਵਾਲਾ, ਪੰਜ ਸੌ ਨੜਿੰਨਵੇਂ, free shipping all India। Next next ਆਪਣੇ ਕੋਲ ਪਿਓਰ ਕੈਮਰਿਕ ਕਾਟਨ ਸ਼ਰਟ, ਬੀਬਾ ਪ੍ਰਿੰਟ, ਇੱਕ ਪੰਝੱਤਰ ਵੱਡੇ ਪਣੇ ਦੀ ਰਹੇਗੀ। ਕੈਮਰਿਕ ਕਾਟਨ ਢਾਈ ਮੀਟਰ ਬਾਟਮ ਰਹੇਗੀ, ਐਮਬ੍ਰੋਇਡਰੀ ਪੈਚ ਵਰਕ ਹੋਇਆ, ਨਾਲ ਤੁਹਾਨੂੰ ਕੋਟਾ ਡੋਰੀਆ ਟਾਈ ਐਂਡ ਡਾਈ ਦੁਪੱਟਾ ਮਿਲੇਗਾ। ਸੱਤ ਸੌ ਪੰਜਾਹ, free shipping in Punjab। Limited stock ਹੈ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਆਲ ਓਵਰ ਪੰਜ ਮੀਟਰ ਜਾਰਜਟ ਦਾ ਸਟੱਫ ਰਹੇਗਾ, ਸੂਟ ਰਹੇਗਾ, ਜੈਪੁਰੀ ਸਟਾਈਲ ਆ। ਨਾਲ ਤੁਹਾਨੂੰ ਕੋਟਾ ਡੋਰੀਆ ਦਾ ਦੁਪੱਟਾ ਮਿਲੂਗਾ ਪੈਚ ਵਰਕ ਐਮਬ੍ਰੋਇਡਰੀ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਨੜਿੰਨਵੇਂ, ਫ੍ਰੀ ਸ਼ਿਪ। ਨੈਕਸਟ ਇਹ ਵੀ ਕੈਮਰਿਕ ਕਾਟਨ ਸ਼ਰਟ ਇੱਕ ਪੰਝੱਤਰ ਵੱਡੇ ਪਣੇ ਦੀ ਰਹੇਗੀ, ਨਾਲ ਕਾਟਨ ਦੀ ਬਾਟਮ ਰਹੇਗੀ, ਮਸਲੀਨ ਦਾ ਦੁਪੱਟਾ ਐਮਬ੍ਰੋਇਡਰੀ ਵਾਲਾ। ਇਹਨਾਂ ਸੂਟਾਂ ਦਾ ਪ੍ਰਾਈਸ ਆ ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ ਇਨ ਪੰਜਾਬ। ਇਹ ਵੀ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਸਾਊਥ ਕਾਟਨ ਢਾਈ ਮੀਟਰ ਸ਼ਰਟ ਰਹੇਗੀ, ਐਮਬ੍ਰੋਇਡਰੀ ਹੋਈ ਹੈ, ਨਾਲ ਪਲੇਨ ਬਾਟਮ ਮਿਲੇਗੀ ਢਾਈ ਮੀਟਰ, ਦੁਪੱਟਾ ਮਿਲੇਗਾ ਖਾਦੀ ਕਾਟਨ ਦਾ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਕਰ ਸਕਦੇ ਹੋ। ਨੈਕਸਟ ਪਿਓਰ ਗੀਜ਼ਾ ਕਾਟਨ ਢਾਈ ਮੀਟਰ ਸ਼ਰਟ ਰਹੇਗੀ, ਨਾਲ ਆਰੀ ਵਰਕ ਹੋਇਆ ਘੇਰੇ ਤੇ, ਕਾਟਨ ਦੀ ਨਾਲ ਬਾਟਮ ਰਹੇਗੀ ਢਾਈ ਮੀਟਰ, ਪਿਓਰ ਦੁਪੱਟਾ ਰਹੇਗਾ ਪ੍ਰਿੰਟਡ ਢਾਈ ਮੀਟਰ, ਬਾਰਾਂ ਸੌ ਨੱਬੇ, ਫ੍ਰੀ ਸ਼ਿਪਿੰਗ ਇਨ ਪੰਜਾਬ।